ਲੰਗਰ ਲਾ ਰਹੇ ਆ ਆਪਾਂ ਆਪਣੀ ਦੁਕਾਨ ਦੇ ਸਾਹਮਣੇ ਆ, ਸਾਹਮਣੇ ਘਰ ਵਾਲੇ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾ ਰਹੀ ਆ। ਆਹ ਦੇਖੋ, ਇਹ ਪ੍ਰਸ਼ਾਦਾ ਬਣ ਬਣ ਕੇ ਤਿਆਰ ਆ। ਇੱਧਰ ਸਬਜ਼ੀਆਂ ਬਣ ਕੇ ਵੀ ਤਿਆਰ ਆ। ਆਹ ਦੇਖ ਸਕਦੇ ਹੋ ਸਬਜ਼ੀਆਂ, ਲੰਗਰ ਚੱਲ ਰਿਹਾ। ਹਮ ਆਪਾਂ ਹਿਲਾ ਰਹੇ ਆ ਸਬਜ਼ੀ। ਇੱਕ ਇੱਧਰ ਪ੍ਰਸ਼ਾਦ ਬਣ ਰਿਹਾ, ਇੱਧਰ ਚਾਹ ਬਣ ਰਿਹਾ। ਇੱਧਰ ਸਾਡਾ ਬਾਪੂ ਬੈਠਾ, ਇੱਧਰ ਸਾਡਾ ਬਾਪੂ ਬੈਠਾ। ਦੇਖੋ ਜੀ, ਬਾਪੂ ਨੂੰ ਲਾਈਕ ਜ਼ਰੂਰ ਕਰਨਾ। ਸਾਡਾ ਬਾਪੂ ਰਾਖੀ ਰੱਖ ਰਿਹਾ ਵੀ ਕੀ ਕਰ ਰਿਹਾ। ਲਓ ਜੀ, ਆ ਤੁਹਾਨੂੰ ਦਿਖਾਉਨੇ ਆ। ਇੱਧਰ ਪ੍ਰਸ਼ਾਦ ਦਾ ਲੰਗਰ ਲੱਗਾ ਵਾ, ਆਵਾਜ਼ਾਂ ਆਉਂਦੀਆਂ ਵਾ, ਫਿਰ ਹਨਾ ਦੇਖੀ ਜਾਊਗੀ ਵੀ ਆਵਾਜ਼ ਆਉਂਦੀ।
ਪ੍ਰਸ਼ਾਦ ਦਾ ਲੰਗਰ ਛਕ ਕੇ ਜੀ, ਪ੍ਰਸ਼ਾਦ ਦਾ ਲੰਗਰ ਛਕ ਕੇ।
ਆਹ ਦੇਖੋ ਜੀ, ਆਪਣਾ ਮਨਵੀਰ ਬੋਲ ਰਿਹਾ ਵਾ। ਇੱਧਰ ਪ੍ਰਸ਼ਾਦ ਦਾ ਲੰਗਰ ਚੱਲ ਰਿਹਾ ਜੀ, ਦੇਖੋ ਜੀ, ਦੇਖੋ ਇੱਧਰ ਪ੍ਰਸ਼ਾਦ ਦਾ ਲੰਗਰ ਚੱਲ ਰਿਹਾ ਵਾ। ਮਨਜੀਤ ਵੀਡੀਓ ਬਣਾਉਂਦਾ ਪਿਆ ਵਾ। ਆ ਮਨਵੀਰ ਖੜਾ ਹੋਇਆ ਵਾ, ਦੇਖੋ ਉੱਧਰ ਮਨਵੀਰ ਮਨਵੀਰ ਖੜਾ ਵਾ।
ਚਾਹ ਦਾ ਲੰਗਰ ਛਕ ਕੇ ਜੀ, ਚਾਹ ਦਾ ਲੰਗਰ ਛਕ ਕੇ।
ਆਹ ਦੇਖੋ, ਆ ਮਨਵੀਰ ਬੋਲ ਰਿਹਾ ਵਾ ਕਿ ਤੇ ਅੰਕਲ ਫੜਾ ਰਹੇ ਨੇ ਇੱਧਰ ਪ੍ਰਸ਼ਾਦ, ਸੇਵਾ ਕਰ ਰਹੇ ਨੇ ਜੀ ਸਾਰੇ ਜਣੇ। ਤੇ ਇੱਧਰ ਲਾਈਵ ਬਣਾ ਰਹੇ ਨੇ ਸਾਰੇ ਇੱਕ ਦੂਜੇ ਦੇ ਨਾਲ, ਲਾਈਵ ਨਹੀਂ ਬਣਾ ਰਹੇ। ਦੇਖੋ ਜੀ,
ਪ੍ਰਸ਼ਾਦ ਦਾ ਲੰਗਰ ਛਕ ਕੇ ਜੀ, ਵਾਹਿਗੁਰੂ, ਪ੍ਰਸ਼ਾਦ ਦਾ ਲੰਗਰ ਛਕ ਕੇ।
ਅੱਜ ਆਪਣੀ ਦੁਕਾਨ 'ਚ ਕੋਈ ਵੀ ਨੀ ਗਾ ਅੱਜ, ਸਾਰੇ ਇੱਧਰ ਆਪਾਂ ਲੰਗਰ ਚਾਹ ਦਾ ਲੰਗਰ ਛਕ ਕੇ ਜੀ। ਮਨਵੀਰ ਬੋਲ ਰਿਹਾ ਵਾ ਸ਼ਬਦ ਜੀ। ਪ੍ਰਸ਼ਾਦ ਮੇਰੀ ਡਿਊਟੀ ਸੀਗੀ, ਮੇਰੇ ਪ੍ਰਸ਼ਾਦੇ ਜੁੜ ਚੁੱਕੇ ਆ, ਜੁੜ ਗਏ। ਮੈਂ ਲਾਈਵ ਚ। ਹਾਂਜੀ, ਪ੍ਰਸ਼ਾਦ ਪ੍ਰਸ਼ਾਦ ਲੰਗਰ ਛਕ ਕੇ ਜੀ ਮਨਵੀਰ ਬੋਲ ਰਿਹਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣੀ ਲਾਈਵ ਹੀ ਚਲਾਉਣਾ ਸੀਗਾ, ਪਰ ਟਾਈਮਿੰਗ ਕਿਉਂਕਿ ਸੇਵਾ ਵਿੱਚ ਆਪਾਂ ਵੀ ਯੋਗਦਾਨ ਪਾ ਰਹੇ ਹਾਂ ਨਾ ਆਪਣੀ। ਹੋਰ ਸੁਣਾਓ ਜੀ, ਕੀ ਚੱਲ ਰਿਹਾ? ਉੱਥੇ ਆਵਾਜ਼ਾਂ ਆ ਰਹੀਆਂ ਸੀ ਬਾਹਰ, ਉਧਰ ਡੈਕ ਸਪੀਕਰ ਲੱਗਾ ਹੋਇਆ ਬਾਬੇ ਦੀ ਗੁਰਬਾਣੀ ਦਾ, ਤੇ ਤਾਂ ਕਰਕੇ ਇੱਕ ਅਨਾਉਂਸਮੈਂਟ ਕਰਦੇ ਪਏ ਆ ਨਾ ਜੀ ਲੰਗਰ ਛਕ ਕੇ, ਤਾਂ ਕਰਕੇ ਫਿਰ ਮੈਂ ਇੱਥੇ ਆ ਗਈ। ਆਵਾਜ਼ਾਂ ਜਿਹੀਆਂ ਆਈ ਜਾਂਦੀਆਂ ਵਾ, ਆਵਾਜ਼ਾਂ ਤਾਂ ਇੱਧਰ ਵੀ ਆਉਂਦੀਆਂ ਵਾ। ਅਸੀਂ ਸਾਰੇ ਜਾਣੇ ਬੈਠੇ ਹੋਏ ਆ, ਪ੍ਰਸ਼ਾਦਾ ਤਿਆਰ ਹੋ ਰਿਹਾ ਏ। ਬੈਕ ਕੈਮਰਾ ਤੁਹਾਨੂੰ ਦਿਖਾਇਆ ਹੀ ਸੀ। ਆਹ ਪ੍ਰਸ਼ਾਦਾ ਚੱਲ ਰਿਹਾ ਵਾ, ਰੌਣਕ ਪੂਰੀ ਲੱਗੀ ਆ। ਇੱਧਰ ਵੀਰਾ ਵੀ ਬਾਪੂ ਦੀ ਫੋਟੋ ਖਿੱਚਦਾ ਹੋਇਆ ਲਾਈਵ ਚਲਾ ਰਿਹਾ ਵੀਰਾ, ਫੇਸਬੁੱਕ ਤੇ ਚਲਾ ਰਿਹਾ, ਮੈਂ YouTube ਤੇ ਚਲਾ ਰਹੀ ਆ। ਤੇ ਆ ਸਾਡਾ ਬਾਈ ਜੀ ਹਲਵਾਈ ਆ, ਤੇ ਹਲਵਾਈ ਬਹੁਤ ਵਧੀਆ ਬਣਾ ਰਹੇ ਆ ਸਬਜ਼ੀਆਂ ਵਗੈਰਾ, ਸਭ ਬਹੁਤ ਵਧੀਆ ਬਣਾ ਰਹੇ ਆ। ਮੈਨੂੰ ਵਿੱਚ ਦੀ ਉੱਠਣਾ ਪੈਂਦਾ, ਮੈਂ ਵਿੱਚ ਦੀ ਉਹ ਬਣਾ ਕੇ ਆਈ, ਪਰ ਮੇਰੇ ਪ੍ਰਸ਼ਾਦੇ ਇੰਨੇ ਜੁੜ ਗਏ ਨੇ ਚੋਪੜਨ ਵਾਲੇ ਆ। ਹੂੰ ਹਾਂ, ਇਧਰ ਅਖਬਾਰ ਚ ਲਪੇਟੀ ਜਾਣ ਮਾੜੀਆਂ ਆ। ਲਾਈਵ ਚੱਲਦਾ ਮੇਰਾ, ਬੰਦ ਨਹੀਂ ਹੁੰਦਾ। ਮੈਂ ਨਹੀਂ ਆਉਣਾ ਵਿੱਚ। ਚੱਲ ਠੀਕ ਆ। ਪ੍ਰਸ਼ਾਦੇ ਤੇ ਆ ਕੈਮਰਾ। ਲੈ ਇੱਕ ਵਾਰੀ ਤੁਹਾਨੂੰ ਫੇਰ ਨਿਗਾਹ ਨਿਗਾਹ ਮਰਾ ਦਿੰਨੀ ਆ। ਇੱਕ ਵਾਰੀ ਫੇਰ ਮੈਂ ਵਿੱਚੋਂ ਸੇ ਉੱਠ ਖੜ ਉੱਠ ਕੇ ਤੁਹਾਨੂੰ ਕਰਨ ਲੱਗੀ ਆ, ਤਾਂ ਮੈਂ ਬੰਦ ਕਰ ਦੇਣਾ ਲਾਈਵ, ਇੱਕ ਮਿੰਟ ਦੋ ਮਿੰਟ ਦਾ ਹੀ ਆ। ਆ ਤੁਹਾਨੂੰ ਦਿਖਾਉਨੇ ਆ।
ਚਾਹ ਦੇ ਪ੍ਰਸ਼ਾਦ।
ਆ ਇੱਧਰ ਆਵਾਜ਼ਾਂ ਆ ਰਹੀਆਂ ਵਾ ਬਾਹਰ, ਬਾਹਰ ਆਵਾਜ਼ਾਂ ਆ ਰਹੀਆਂ, ਦੇਖੋ, ਦੇਖ ਦੇਖ ਸਕਦੇ ਹੋ ਤੁਸੀਂ, ਬਾਹਰ ਆਵਾਜ਼ਾਂ ਆ ਰਹੀਆਂ ਵਾ, ਆਵਾਜ਼ਾਂ ਆ ਰਹੀਆਂ ਵਾ, ਦੇਖ ਸਕਦੇ ਹੋ ਤੁਸੀਂ।
ਵਾਹਿਗੁਰੂ ਜੀ, ਪ੍ਰਸ਼ਾਦ ਦਾ ਲੰਗਰ ਛਕ ਕੇ।
ਹਾਂ, ਸੇਵਾ ਚੱਲ ਰਹੀ ਆ, ਇੱਧਰ ਸਪੀਕਰ ਚੱਲਦਾ, ਆਵਾਜ਼ਾਂ ਆ ਰਹੀਆਂ ਵਾ, ਫਿਰ ਮੈਂ ਤਾਂ ਹੀ ਪਾਸੇ ਸੀ। ਹੂੰ ਹਾਂਜੀ, ਖੰਡ ਮੰਗਾ ਦਿੰਨੇ ਆ ਜੀ। ਚਲੋ ਠੀਕ ਆ ਜੀ, ਮੇਰੇ ਲਾਈਵ ਨੂੰ ਇੰਨਾ ਕੁ thank you ਜੀ। ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਜ਼ਰੂਰ, ਕਿਉਂਕਿ ਮੈਂ ਹੁਣ ਸੇਵਾ ਕਰਨੀ ਆ। ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਸਟਾਰ ਬੈਲ ਤੇ ਜ਼ਰੂਰ ਕਲਿੱਕ ਕਰਿਓ। ਦੀਪ ਸ਼ਰਮਾ, ਵਾਹਿਗੁਰੂ ਜੀ, ਵਾਹਿਗੁਰੂ ਜੀ, thank you ਜੀ, thank you, thank you ਜੀ। ਬਸ ਇੰਨਾ ਕੁ ਲਾਈਵ ਠੀਕ ਆ ਜੀ, thank you, ਧੰਨਵਾਦ ਜੀ, ਕਿਉਂਕਿ ਮੈਂ ਸੇਵਾ ਕਰਨੀ ਆ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀ, ਦਿਖਾ ਦਿੱਤਾ। Thank you so much ਜੀ।